ਕਰਦੀਆਂ ਬਜ਼ੁਰਗ ਮਾਤਾ ਜੀ ਨੇ ਜਿਨ੍ਹਾਂ ਨੇ ਸਮੂਹ ਪੰਜਾਬ ਦੀ ਮਾਵਾਂ ਭੈਣਾਂ ਤੀਆਂ ਦਾ ਮਨ ਵਧਾਇਆ ਤੇ ਆ ਕਮੰਡੀ ਬੀਬੀ ਪਹਾੜਾ ਤੋਂ ਚੱਕ ਕੇ ਬਠਿੰਡੇ ਦੇ ਕੌਟਾ ਦੀਆਂ ਸੀੜੀਆਂ ਤੇ ਚੜਾਤਾ ਤੇ ਮਾਫੀ ਮੰਗਣ ਚ ਮਜਬੂਰ ਕਰਤਾ ਇੰਨੀ ਭੱਦੀ ਸ਼ਬਦਾਵਲੀ ਜਿਹੜੀ ਸਾਡੀ ਮਾਤਾਵਾਂ ਭੈਣਾਂ ਨੇ ਕਈ ਕਈ ਮਹੀਨੇ ਸਾਲ ਪਰ ਘਟਦਾ ਬਾਰਡਰਾਂ 'ਚ ਬਹਿ ਕੇ ਕਿਸਾਨੀ ਕਾਨੂੰਨਾਂ ਨੂੰ ਵਾਪਸ ਕਰਾਉਣ ਵਾਸਤੇ ਉਹਨਾਂ ਦੇ ਵਾਸਤੇ ਇੰਨੇ ਗੰਦੇ ਸ਼ਬਦ ਇਸਤੇਮਾਲ ਕੀਤੇ ਕਿ ਆ ਦਿਹਾੜੀ ਵਾਲੀ ਬੀਬੀਆਂ ਉੱਥੇ ਬੈਠੀਆਂ ਨੇ ਆਜ ਪਹਾੜਾ ਤੋਂ ਉਤਰ ਕੇ ਕਮੰਡੀ ਬੀਬੀ ਨੂੰ ਉਸ ਪਾਰਟੀ ਦਾ ਕਮੰਡ ਟੁੱਟਿਆ ਕਿ ਜਾ ਕੇ ਬਟਿੰਡੇ ਦੀ ਅਦਾਲਤ 'ਚ ਕਹਿਣਾ ਪਿਆ ਕਿ ਆ ਗੱਲ ਜੀ ਮੈਂ ਨਹੀਂ ਕਿਹਾ ਜੀ ਸੋ ਇਹਨਾਂ ਨੇ ਮਾਨ ਵਧਾਇਆ ਮੈਂ ਮਾਤਾ ਦੀ ਸ਼ਲਾਘਾ ਕਰਦੀ ਆ ਉਹਨਾਂ ਨੂੰ ਧੰਨਵਾਦ ਕਰਦੀ ਆ ਆਵਾਜ਼ ਕਰਦੀ ਆ ਬਜ਼ੁਰਗ ਮਾਤਾ ਜੀ ਨੇ ਜਿਨ੍ਹਾਂ ਨੇ ਸਮੂਹ ਪੰਜਾਬ ਦੀ ਮਾਵਾਂ ਭੈਣਾਂ ਧੀਆਂ ਦਾ ਮਨ ਵਧਾਇਆ ਤੇ ਆ ਕਮੰਡੀ ਬੀਬੀ ਪਹਾੜਾ ਤੋਂ ਚੱਕ ਕੇ ਬਠਿੰਡੇ ਦੇ ਪੋਟਾ ਦੀਆਂ ਸੀੜੀਆਂ ਤੇ ਚੜਾਤਾ ਤੇ ਮਾਫੀ ਮੰਗਣੇ ਚ ਮਜਬੂਰ ਕਰਤਾ ਇੰਨੀ ਭੱਦੀ ਸ਼ਬਦਾਵਲੀ ਜਿਹੜੀ ਸਾਡੀ ਮਾਤਾਵਾਂ ਭੈਣਾਂ ਨੇ ਕਈ-ਕਈ ਮਹੀਨੇ ਇੱਕ ਸਾਲ ਪਰ ਕੱਟਦਾ ਬਾਰਡਰਾਂ 'ਚ ਬਹਿ ਕੇ ਕਿਸਾਨੀ ਕਾਨੂੰਨਾਂ ਨੂੰ ਵਾਪਸ ਕਰਾਉਣ ਵਾਸਤੇ ਉਹਨਾਂ ਦੇ ਵਾਸਤੇ ਇੰਨੇ ਗੰਦੇ ਸ਼ਬਦ ਇਸਤੇਮਾਲ ਕੀਤੇ ਕਿ ਆ ਦਿਹਾੜੀ ਵਾਲੀ ਬੀਬੀਆਂ ਉੱਥੇ ਬੈਠੀਆਂ ਨੇ ਆਜ ਪਹਾੜਾ ਤੋਂ ਉਤਰ ਕੇ ਕਮੰਡੀ ਬੀਬੀ ਨੂੰ ਪਾਸ ਪਾਰਟੀ ਦਾ ਕਮਾਂਡ ਟੁੱਟਿਆ ਕਿ ਜਾ ਕੇ ਬਟਿੰਡੇ ਦੀ ਅਦਾਲਤ ਚ ਕਹਿਣਾ ਪਿਆ ਕਿ ਆ ਗੱਲ ਸ ਮੈਂ ਇਹ ਨਹੀਂ ਕਿਹਾ ਜੀ ਸੋ ਇਹਨਾਂ ਨੇ ਮਾਨ ਵਧਾਇਆ ਮੈਂ ਮਾਤਾ ਦੀ ਸ਼ਲਾਘਾ ਕਰਦੀ ਆ ਉਹਨਾਂ ਨੂੰ ਧੰਨਵਾਦ ਕਰਦੀ ਆ ਆਵਾਜ਼ ਕਰਦੀ ਆ ਬਜ਼ੁਰਗ ਮਾਤਾ ਜੀ ਨੇ ਜਿਨ੍ਹਾਂ ਨੇ ਸਮੂਹ ਪੰਜਾਬ ਦੀ ਮਾਵਾਂ ਭੈਣਾਂ ਧੀਆਂ ਦਾ ਮਨ ਵਧਾਇਆ ਤੇ ਆ ਕਮੰਡੀ ਬੀਬੀ ਪਹਾੜਾ ਤੋਂ ਚੱਕ ਕੇ ਪਟਿੰਡੇ ਦੇ ਪੋਟਾ ਦੀਆਂ ਸੀੜੀਆਂ ਤੇ ਚੜਾਤਾ ਤੇ ਮਾਫੀ ਮੰਗਣੇ ਚ ਮਜਬੂਰ ਕਰਤਾ ਇੰਨੀ ਭੱਦੀ ਸ਼ਬਦਾਵਲੀ ਜਿਹੜੀ ਸਾਡੀ ਮਾਤਾਵਾਂ ਭੈਣਾਂ ਨੇ ਕਈ ਕਈ ਮਹੀਨੇ ਸਾਲ ਪਰ ਕੱਟਦਾ ਬਾਰਡਰਾਂ 'ਚ ਬਹਿ ਕੇ ਕਿਸਾਨੀ ਕਾਨੂੰਨਾਂ ਨੂੰ ਵਾਪਸ ਕਰਾਉਣ ਵਾਸਤੇ ਉਹਨਾਂ ਦੇ ਵਾਸਤੇ ਇੰਨੇ ਗੰਦੇ ਸ਼ਬਦ ਇਸਤੇਮਾਲ ਕੀਤੇ ਕੀ ਆ ਦਿਹਾੜੀ ਵਾਲੀ ਬੀਬੀਆਂ ਉੱਥੇ ਬੈਠੀਆਂ ਨੇ ਆਜ ਪਹਾੜਾ ਤੋਂ ਉਤਰ ਕੇ ਕਮੰਡੀ ਬੀਬੀ ਨੂੰ ਪਾਸ ਪਾਰਟੀ ਦਾ ਕਮਾਂਡ ਟੁੱਟਿਆ ਕਿ ਜਾ ਕੇ ਬਟਿੰਡੇ ਦੀ ਅਦਾਲਤ ਚ ਕਹਿਣਾ ਪਿਆ ਕਿ ਆ ਗੱਲ ਸ ਮੈਂ ਇਹ ਨਹੀਂ ਕਿਹਾ ਜੀ ਸੋ ਇਹਨਾਂ ਨੇ ਮਾਨ ਵਧਾਇਆ ਮੈਂ ਮਾਤਾ ਦੀ ਸ਼ਲਾਘਾ ਕਰਦੀ ਆ ਉਹਨਾਂ ਨੂੰ ਧੰਨਵਾਦ ਕਰਦੀ ਆ ਆਵਾਜ਼ ਕਰਦੀ ਆ ਬਜ਼ੁਰਗ ਮਾਤਾ ਜੀ ਨੇ ਜਿਨ੍ਹਾਂ ਨੇ ਸਮੂਹ ਪੰਜਾਬ ਦੀ ਮਾਵਾਂ ਭੈਣਾਂ ਧੀਆਂ ਦਾ ਮਨ ਵਧਾਇਆ ਤੇ ਆ ਕਮੰਡੀ ਬੀਬੀ ਪਹਾੜਾ ਤੋਂ ਚੱਕ ਕੇ ਪਟਿੰਡੇ ਦੇ ਪੋਟਾ ਦੀਆਂ ਸੀੜੀਆਂ ਤੇ ਚੜਾਤਾ ਤੇ ਮਾਫੀ ਮੰਗਣੇ ਚ ਮਜਬੂਰ ਕਰਤਾ ਇੰਨੀ ਭੱਦੀ ਸ਼ਬਦਾਵਲੀ ਜਿਹੜੀ ਸਾਡੀ ਮਾਤਾਵਾਂ ਭੈਣਾਂ ਨੇ ਕਈ ਕਈ ਮਹੀਨੇ ਸਾਲ ਪਰ ਕੱਟਦਾ ਬਾਰਡਰਾਂ 'ਚ ਬਹਿ ਕੇ ਕਿਸਾਨੀ ਕਾਨੂੰਨਾਂ ਨੂੰ ਵਾਪਸ ਕਰਾਉਣ ਵਾਸਤੇ ਉਹਨਾਂ ਦੇ ਵਾਸਤੇ ਇੰਨੇ ਗੰਦੇ ਸ਼ਬਦ ਇਸਤੇਮਾਲ ਕੀਤੇ ਕੀ ਆ ਦਿਹਾੜੀ ਵਾਲੀ ਬੀਬੀਆਂ ਉੱਥੇ ਬੈਠੀਆਂ ਨੇ ਆਜ ਪਹਾੜਾ ਤੋਂ ਉਤਰ ਕੇ ਕਮੰਡੀ ਬੀਬੀ ਨੂੰ ਪੋਰਸ ਪਾਰਟੀ ਦਾ ਕਮਾਂਡ ਟੁੱਟਿਆ ਕਿ ਜਾ ਕੇ ਬਟਿੰਡੇ ਦੀ ਅਦਾਲਤ ਚ ਕਹਿਣਾ ਪਿਆ ਕਿ ਆ ਗੱਲ ਸਿ ਮੈਂ ਇਹ ਨਹੀਂ ਕਿਹਾ ਜੀ ਸੋ ਇਹਨਾਂ ਨੇ ਮਾਨ ਵਧਾਇਆ ਮੈਂ ਮਾਤਾ ਦੀ ਸ਼ਲਾਗਾ ਕਰਦੀਆਂ ਉਹਨਾਂ ਨੂੰ ਧੰਨਵਾਦ ਕਰਦੀਆਂ